ਜੀ ਜੀ ਦੇਖੋ ਪਹਿਲਾਂ 14 ਸੌਣਦੇ ਸੀਗੇ ਹੁਣ ਕਰੋ ਬੰਦੇ ਵੀ ਚੱਕਣ ਲੱਗਦੇ ਨੇ ਚਿੱਟਾ ਬੋਧ ਵੇਖਦਾ ਸੀਗਾ ਚਿੱਟੇ ਨੂੰ ਕਾਬੂ ਨਹੀਂ ਹਿੰ ਤੱਕ ਪਾਇਆ ਗਿਆ ਪਰ ਐਸ ਵਕਤ ਤੱਕ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ ਬਹੁਤ ਜਿਆਦਾ ਪੁਲਿਸ ਦੌੜੀ ਸਾਰੇ ਥਾਣਿਆਂ ਦੇ ਜਿਲ੍ਹਿਆਂ ਦੀਆਂ ਪੁਲਿਸੋਂ ਤੇ ਮਗਰ ਪਹੁੰਚ ਗਈ ਸੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ ਤੇ 2 ਵਜੇ ਪੁਲਿਸ ਤੋਂ ਪਰਵਾਣਗੀ ਪਾ ਲਈ ਸੀ ਪੁਲਿਸ ਨੇ ਸਾਰਿਆਂ ਨੂੰ ਕਾਬੂ ਕਰੇ ਲੱਭਣ ਦੀ ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੇ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਹੈ ਉਸ ਨੇ ਬਹੁਤ ਸਾਥ ਦਿੱਤਾ ਹੈ ਜਿਹੜੀ ਇਹਨਾਂ ਨੇ ਬਾਣਾ ਪਾ ਕੇ ਘਰੋਂ ਚੱਕ ਕੇ ਲੈ ਕੇ ਗਏ ਨੇ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ ਬੇਅਦਬੀ ਦਾ ਵੀ ਪਰਚਾ ਹੋਣਾ ਚਾਹੀਦਾ ਦੇਖੋ ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਹੈ ਜੇ ਜਿਹਨੇ ਕੰਮ ਕੀਤਾ ਤੇ ਕੱਲ ਨੂੰ ਕੋਈ ਹੋਰ ਵੀ ਉੱਠ ਸਕਦਾ ਹੈ ਕਿੱਥੇ ਲੈ ਜਾ ਕੇ ਕਤਲ ਕਰਤਾ ਇਹਨਾਂ ਨੇ ਜੀ ਸਾਡੀਆਂ ਪਿੰਡ ਉਤੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ ਇੱਕ ਬੰਦੇ ਨੇ ਕਤਲ ਕੀਤਾ ਭਾਈ ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਏ ਜਿਹੜੇ ਨਿੱਕੇ ਨਿੱਕੇ ਬੱਚੇ ਰੋੜੇ ਨੇ ਲੈਣ ਦੇਣ ਸਾਹਮਣੇ ਹੀ ਕਰਨਾ ਹਰ ਇੱਕ ਦਾ ਹੀ ਲੈਣ ਦੇਣ ਹੈਗਾ ਜੋ ਵੀ ਹੈਗਾ ਸੀਗਾ ਥਾਣੇ ਜਾਂਦੇ ਕਚਹਿਰੀ ਜਾਂਦੇ ਕੋਰਟ ਪੈਣੇ ਕਾਨੂੰਨੀ ਕਾਰਵਾਈ ਤੇ ਲੜਦੇ ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ ਪਰ ਇਹ ਨਹੀਂ ਗੱਗਾ ਵੀ ਤੇ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਵੀ ਦਾ ਪਰਚਾ ਏ ਉਹ ਸਾਡੇ ਸਾਡੇ ਵੱਲੋਂ ਨੀਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨੀਗਾ ਸਿੰਘਾਂ ਦਾ ਅਸੀਂ ਆਪਦੇ ਵੱਲੋਂ ਸਖਤ ਸਖਤ ਕਾਰਵਾਈ ਪਵਾਵਾਂਗੇ ਸਾਡੇ ਮਹੱਲੇ ਚ ਵੀ ਜੀ ਪਤਾ ਨਹੀਂ ਮੈਨੂੰ ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੈ ਕੋਈ ਇਹਨਾਂ ਦਾ ਲੈਣ ਦੇਣ ਦਾ ਰੋਲਾ ਸੀਗਾ ਸਾਡੇ ਮਹੱਲੇ ਚ 1 ਵਜੇ ਆਏ ਨੇ ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲਿਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਬਹੁਤ ਮੰਦ ਭਾਂ ਦੀ ਖਬਰ ਮਾੜੀ ਗੱਲ ਕੀਤੀ ਜੋ ਵੀ ਇਹਨਾਂ ਨੇ ਘਟਨਾ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੋਈ ਤੁਹਾਡੇ ਪਤੀ ਨਾਲ ਜੀ ਕੀ ਨਾਮ ਹੈ ਤੁਹਾਡਾ ਸਰ ਮੈਂ ਪਾਲੋ ਰਾਣੀ ਮੇਰੇ ਘਰ ਵਾਲਾ ਰਮੇਸ਼ ਸਿੰਘ ਪਿੰਡ ਸੜੀਆਂ ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ ਦੋ ਜਨਾਨੀਆਂ ਆਉਂਦੀ ਇੱਕ ਨੋਹ ਏ ਇੱਕ ਉਹਦੇ ਘਰ ਵਾਲੀ ਏ ਬਾਕੀ ਬੰਦੇ ਆਣ ਪਛਾਤੇ ਨਹੀਂ ਇੱਕ ਬੰਦਾ ਇਥੋਂ ਦੇ ਮੌਕੇ ਤੇ ਮੈਂ ਸਿਆਲ ਲਊਗੀ ਬੰਦਾ ਹੁਣੇ ਰੈਸਟ ਹੋ ਗਿਆ ਹੈ ਉਹਦੀ ਨੋਹ ਸੱਸ ਨਾਲ ਆਈਆਂ ਨੇ ਮੇਰੇ ਬੰਦੇ ਨੂੰ ਗੱਡਨਾਪ ਕਰਕੇ ਲੈ ਗਏ ਨੇ ਪੰਜ ਬੰਦੇ ਨੇ ਦੋ ਜਨਾਨੀਆਂ ਨੇ ਜਨਾਨੀਆਂ ਵੀ ਦੋਵੇਂ ਫੜੀਆਂ ਗਈ ਇੱਕ ਬੰਦਾ ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ ਇੱਕ ਬੰਦਾ ਹੁਣ ਫੜਿਆ ਗਿਆ ਦੋ ਬੰਦੇ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਕਿਵੇਂ ਤੁਹਾਡੇ ਘਰ ਆਏ ਸੀ ਕਿ ਕੀ ਗੱਲ ਸਰ ਕੱਲ ਕੱਲ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ 1 ਵਜੇ ਮੇਰੇ ਘਰੋਂ ਮੇਰੇ ਬੰਦੇ ਨੂੰ ਗੱਡਨਾਪ ਐ ਸੱਚ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ ਮੇਰੇ ਐ ਸੱਚ ਸਾਹਿਬ ਨੂੰ ਬੋਡੀ ਮਿਲੀ ਏ ਪਰ ਕਾਰਵਾਈ ਐ ਸੱਚ ਸਾਹਿਬ ਨੇ ਜਿਹੜੀ ਕਰਨੀ ਸੀ ਉਹ ਨੇ ਆਪਦੀ ਕੀਤੀ ਸਾਡੇ ਨਾਲ ਪੱਜਿਆ ਫਿਰ ਬਹੁਤ ਨੇ ਲੋਕੇਸ਼ਨਾਂ ਵੀ ਲਾਈਆਂ ਨੇ ਇਹ ਬੰਦੇ ਲਕੈਸ ਨਹੀਂ ਬਦਲਦੇ ਰਹਾ ਕਦੀ ਕਿੱਥੇ ਕਦੀ ਕਿੱਥੇ ਹੁਣ ਦੋ ਜਨਾਨੀਆਂ ਫੜੀਆਂ ਗਈਆਂ ਉਹ ਵੀ ਆਈਆਂ ਸੀ ਨਾਲ ਪੰਜ ਬੰਦੇ ਆਏ ਸੀ ਦੋ ਬੰਦੇ ਫੜੇ ਗਏ ਨੇ ਉਹ ਵੀ ਨਾਲੇ ਬਾਕੀ ਤਿੰਨ ਬੰਦੇ ਰਹਿ ਗਨੇ ਜਨਾਨੀਆਂ ਦੋਵੇਂ ਫੜੀਆਂ ਗਿਆ ਨੇ ਤੇ ਸ਼ਾਮ ਨੂੰ ਮਸਮੈਨ ਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਸ਼ ਆਈ ਮੇਰੇ ਬੰਦੇ ਦੇ ਨਾਲੇ ਮਾਰ ਦਿੱਤਾ ਮੇਰੇ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਇਹ ਬਾਣਾ ਪਾ ਕੇ ਆਏ ਨੇ ਆਪਾਂ ਆਪਣੇ ਨਿਆੰਗ ਸਿੰਘ ਵਾਲਾ ਜਦੋਂ ਆ ਸੋਚਨੇ ਨੂੰ ਫੜਿਆ ਹੈ ਤੇ ਉਹਦਾ ਮੋਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਪਿਆ ਹੋਇਆ ਇਸ ਟਾਈਮ ਨਿਆੰਗ ਸਿੰਘ ਤਾਂ ਇਹਨੇ ਬਾਣਾ ਪਾਇਆ ਹੋਇਆ ਸੀ ਬਾਕੀ ਸਰ ਤੱਕਾ ਹੋ ਗਿਆ ਮੁਕ ਤੱਕਾ ਹੋ ਗਿਆ ਸਾਡੇ ਨਾਲ ਮੇਰੇ ਬੱਚੇ ਰੋਣਗੇ ਮੇਰੇ ਬੰਦੇ ਨੂੰ ਮਾਰਦਾ ਜਿੰਨੇ ਬੰਦੇ ਬੜੇ ਨੇ ਛੱਡਨੇ ਨਹੀਂ ਚਾਹੀਦੇ ਆ ਬੰਦੇ ਨੂੰ ਕੰਨ ਐਸ ਕਰਕੇ ਕਤਲ ਕਰ ਦਿੱਤਾ ਗਿਆ ਕੱਲ ਮਿਤੀ 3 4 25 ਨੂੰ ਜਿਹੜਾ ਹੈਗਾ ਕਿ ਪਠਾਵਸਤੀ ਤੋਂ ਰਮੇਸ਼ ਕੁਮਾਰ ਐ ਇਲੀਸ ਰਮੇਸ਼ਾ ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀਰਾਮ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ ਹਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਇੱਥੋਂ ਇਹਨੂੰ ਚੁੱਕ ਕੇ ਲੈ ਗਏ ਇਹਨੂੰ ਗੱਡੀ ਤੇ ਕਿਡਨਾਪ ਕਰਕੇ ਲੈ ਗਏ ਜਦੋਂ ਸਾਨੂੰ ਹਰਮੇਸ਼ ਕੁਮਾਰ ਦੀ ਵਾਈਫ ਨੇ ਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ 91 825 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 332 115 2 140 3 355 2 191 3 190 ਬੀ ਐਨ ਐਸ ਅਸੀਂ ਤਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਗ੍ਰੈਬ ਕਰਨ ਚਾਹੀ ਸੀ ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਆਪਦੇ ਫੋਨ ਬੰਦ ਕਰ ਲਏ ਲੋਕੇਸ਼ਨਾਂ ਲੈ ਕੇ ਪੁਲਿਸ ਦਾ ਟੀਮਾਂ ਲੱਗੀਆਂਈ ਉਹਸੀ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ ਉਦੇਸ਼ਬੰਦੀ ਅਸੀਂ ਡੈਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ ਇਹਨੂੰ ਅਸੀਂ ਅਰੈਸਟ ਕਰ ਲਿਆ ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਆ ਕਿੰਨੇ ਟੋਟਲ ਦੇ ਜੀ ਪਰਚਾ ਕਟਿਆ ਗਿਆ ਜੀ ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਜੀ ਟੱਕੇ ਦੀ ਪਤਨੀ ਸੋਮਾ ਰਣੀ ਆ ਜੀ ਇੱਕ ਗੁਰਪ੍ਰੀਤ ਗੋਰਾ ਜੀ son of ਲੱਖਾ ਸਿੰਘ ਤੇ ਇੱਕ ਹੈਗਾ ਹੈਪੀ ਇਹ ਚੱਕ ਪੱਖੀ ਦੇ ਆ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ ਦੋ ਦੋ ਚੀਜ ਜਿਹੜੇ ਮੇਨ ਆ ਇਹ ਅਸੀਂ ਰੈਸਟ ਕਰ ਲਏ ਆ ਜੀ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ ਧੰਨਵਾਦ